ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh Tv. ਮੈਂ ਨੂਰੀਤ ਕੌਰ ਪ੍ਰੋਗਰਾਮ ਸਰਗਰਮੀਆਂ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਕੁਝ ਨਵੀਂ ਗਤੀਵਿਧੀਆਂ ਨੂੰ ਲੈ ਕੇ। ਆਓ ਸੁਣਦੇ ਹਾਂ ਅੱਜ ਦੀਆਂ ਮੁੱਖ ਸਰਗਰਮੀਆਂ। ਪੰਥ ਦੀ ਮਾਨਮੱਤੀ ਸੰਸਥਾ SGPC, ਜੋ ਪਿਛਲੇ ਕੁਝ ਦਹਾਕਿਆਂ ਤੋਂ ਇੱਕ ਪਰਿਵਾਰ ਦੀ ਨਿੱਜੀ ਮਲਕੀਅਤ ਬਣ ਕੇ ਰਹਿ ਗਈ ਹੈ, ਉਸ ਬਾਰੇ ਬੀਤੇ ਕੱਲ੍ਹ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਨੇ ਵਿਸਤਾਰ ਸਹਿਤ ਜਾਣਕਾਰੀ ਦਿੱਤੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਕਾਰ ਕਰਨ ਦੇ ਤਰੀਕੇ ਤੇ ਕਿੰਤੂ ਪਰੰਤੂ ਹੁੰਦਾ ਰਿਹਾ ਔਰ ਪੰਥ ਦਰਦੀ ਲੋਕ ਇਹਦੀ ਆਵਾਜ਼ ਸਮੇਂ-ਸਮੇਂ ਤੇ ਉਠਾਉਂਦੇ ਰਹੇ ਹੈ। ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕੀਤਾ। ਇਸ ਤੋਂ ਪਹਿਲਾਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਹੋਰੀ, ਉਹ ਵੀ ਇਹਨਾਂ ਮੁੱਦਿਆਂ ਬਾਰੇ ਗੱਲ ਕਰਦੇ ਰਹੇ ਹੈ। ਗੁਰੂ ਘਰ ਦੀਆਂ ਜ਼ਮੀਨਾਂ, ਗੁਰੂ ਦੀ ਗੋਲਕ, ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ, ਸਾਰੇ ਦੇ ਵਿੱਚ ਕੁਛ ਨਾ ਕੁਛ ਗਲਤ ਹੁੰਦਾ ਰਿਹਾ ਔਰ ਪੰਥ ਦਰਦੀ ਲੋਕ ਇਹਨੂੰ ਸੰਗਤ ਦੀ, ਪੰਥ ਦੀ ਨਿਗਾਹ 'ਚ ਲਿਆਉਂਦੇ ਰਹੇ ਆ। ਲੇਕਿਨ ਅਫਸੋਸ ਦੀ ਗੱਲ ਇਹ ਹੈ ਵੀ ਜਿਹੜੇ ਲੋਕ ਪੰਥ ਪ੍ਰਸਤੀ ਦੀ ਗੱਲ ਕਰਦੇ ਸੀ, ਪੰਥ ਦੇ ਦਰਦ ਦੀ ਗੱਲ ਕਰਦੇ ਸੀ, SGPC ਵਰਗੀ ਮਹਾਨ ਸੰਸਥਾ ਦੇ ਵਿੱਚ ਆਈਆਂ ਕਮੀਆਂ ਨੂੰ ਦੂਰ ਕਰਨ ਦੀ ਗੱਲ ਕਰਦੇ ਸੀ, ਐਕਸ਼ਨ ਉਹਨਾਂ ਦੀ ਹੋ ਜਾਂਦਾ ਸੀ। ਕਿਸੇ ਨੂੰ ਕੱਢ ਦਿੱਤਾ ਜਾਂਦਾ, ਕਿਸੇ ਦਾ ਤਬਾਦਲਾ ਕਰ ਦਿੱਤਾ ਜਾਂਦਾ, ਕਿਸੇ ਨੂੰ ਪਰਚੇ ਪਵਾ ਦਿੱਤੇ ਜਾਂਦੇ ਕਿ ਕਈਆਂ ਤੇ, ਨਾ ਕਿ ਜਿਹੜੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਜਾਂਦੀਆਂ। ਔਰ ਇਹ ਹੁੰਦਾ ਰਿਹਾ ਸਿਰਫ ਇੱਕ ਪਰਿਵਾਰ ਦੇ ਇਸ਼ਾਰੇ। ਹੁਣ ਵੀ ਇੱਕੋ ਪਰਿਵਾਰ ਨੂੰ ਬਚਾਉਣ ਲਈ SGPC 'ਚ ਹੋਏ ਘਪਲੇ, ਜ਼ਮੀਨਾਂ ਦੇ ਘਪਲੇ, ਤੁਸੀਂ ਦੇਖੋ ਲੰਗਰ ਦੀ ਰੋਟੀ ਦੇ ਘਪਲੇ, 328 ਪਾਵਨ ਸਰੂਪ ਉਹਨਾਂ ਵਾਲੇ ਇਸ਼ੂ ਤੇ ਮਤਲਬ ਵਿਸਲ ਬਲੋਅਰ ਨੂੰ ਹੀ ਚੋਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਆਪਣਾ ਪ੍ਰਬੰਧ ਠੀਕ ਕਰੋ ਨਾ। ਬਿਲਕੁਲ ਠੀਕ ਕਿਹਾ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿ ਇਸ ਇਸ਼ੂ ਦੇ ਉੱਤੇ ਸਮੁੱਚੇ ਪੰਥ ਨੂੰ, ਪੰਥ ਦਰਦੀਆਂ ਨੂੰ ਇਕੱਠੇ ਹੋ ਕੇ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਅਗਰ ਪੰਥ ਦਾ ਨੁਕਸਾਨ ਹੁੰਦਾ ਨਾ ਤਾਂ ਪੰਜਾਬ ਦਾ ਨੁਕਸਾਨ ਹੁੰਦਾ, ਜੇ ਪੰਥਕ ਸੰਸਥਾਵਾਂ ਦਾ ਨੁਕਸਾਨ ਹੁੰਦਾ ਤਾਂ ਸਾਡੇ ਸਮਾਜ ਦਾ ਨੁਕਸਾਨ ਹੁੰਦਾ। ਸੋ ਪੰਥਕ ਸੰਸਥਾਵਾਂ ਚੰਗੀ ਤਰ੍ਹਾਂ ਚੱਲਣ, ਉਹਨਾਂ ਦਾ ਪ੍ਰਬੰਧ ਦਰੁਸਤ ਹੋਵੇ, ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਬਿਲਕੁਲ ਉਹਨਾਂ ਦੀ ਸਰਬੱਤ ਖਾਲਸਾ ਵਾਲੀ ਗੱਲ ਵੀ ਮੈਨੂੰ ਜਾਇਜ਼ ਲੱਗਦੀ ਆ। ਸੋ ਇਕੱਠੇ ਹੋ ਕੇ ਸਾਨੂੰ ਆਵਾਜ਼ ਚੁੱਕਣੀ ਚਾਹੀਦੀ ਹੈ ਔਰ ਜਵਾਬਦੇਹੀ, ਪਾਰਦਰਸ਼ਤਾ ਜਿਹੜੀ SGPC ਦੇ ਪ੍ਰਬੰਧ ਦੇ ਵਿੱਚ ਆਉਣੀ ਚਾਹੀਦੀ ਆ, ਜਵਾਬਦੇਹੀ ਜ਼ਰੂਰ ਚਾਹੀਦੀ, ਨਾ ਕਿ ਇੱਕ ਪਰਿਵਾਰ ਦੇ ਇਸ਼ਾਰੇ ਤੇ ਤੁਸੀਂ ਸਾਰੀਆਂ ਪੰਥਕ ਰਹੁ ਰੀਤਾਂ ਨੂੰ ਹੀ ਛਿੱਕੇ ਤੇ ਟੰਗ ਦਿਓ।
ਗੁਰੂ ਰਵਿਦਾਸ ਮਹਾਰਾਜ ਜੀ ਦੇ 650ਵੇਂ ਗੁਰਪੁਰਬ ਸ਼ਤਾਬਦੀ ਦੇ ਅਵਸਰ ਤੇ ਡੇਰਾ ਬੱਲਾ ਪਹੁੰਚੇ ਕੈਬਨਿਟ ਮੰਤਰੀ ਰਵਜੋਤ ਸਿੰਘ, ਜਿੱਥੇ ਉਹਨਾਂ ਨੇ ਬਾਬਾ ਨਿਰੰਜਨ ਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਲਿਆ ਅਤੇ ਇਸ ਮੌਕੇ ਤੇ ਲੋਕਾਂ ਨਾਲ ਕੁਝ ਵਿਚਾਰ ਸਾਂਝੇ ਕੀਤੇ।
108 ਗੱਦੀ ਨਸ਼ੀਨ ਸੰਤ ਮਹਾਰਾਜ ਨਿਰੰਜਨ ਦਾਸ ਜੀ ਦਾ ਆਸ਼ੀਰਵਾਦ ਲਿਆ ਤੇ ਨਾਲ ਅਸੀਂ ਹੁਣ ਪੂਰੀ ਟੀਮ ਨਾਲ ਅਸੀਂ ਬੈਠੇ ਹਾਂ ਤੇ ਵਿਚਾਰਾਂ ਹੋਈਆਂ। ਜਿਵੇਂ ਕਿ ਅਸੀਂ ਸਭ ਨੂੰ ਪਤਾ ਕਿ 650ਵਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ, ਸਾਡੇ ਰਹਿਬਰ ਜੀ ਦਾ ਜਿਹੜੀ ਸ਼ਤਾਬਦੀ ਆ ਰਹੀ ਆ, ਗੁਰਪੁਰਬ ਸ਼ਤਾਬਦੀ ਆ ਰਹੀ ਆ, ਉਹਦੇ ਸੰਬੰਧ ਵਿੱਚ ਅਸੀਂ ਵਿਚਾਰਾਂ ਕੀਤੀ ਹੈ ਤੇ ਕੁਝ ਸੁਝਾਅ ਆਏ ਹੈਗੇ ਡੇਰੇ ਵੱਲੋਂ। ਤੇ ਇਹ ਵੀ ਮੈਂ ਦੱਸ ਦਵਾਂ ਕਿ ਸਰਕਾਰ ਵੀ ਗੁਰੂ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਹੈਗਾ, ਪੂਰੇ ਇੱਕ ਵੱਡੇ ਲੈਵਲ ਤੇ ਬੜੀ ਸ਼ਰਧਾ ਤੇ ਬੜੀ ਖੁਸ਼ੀ ਨਾਲ ਉਹ ਮਨਾਇਆ ਜਾਵੇਗਾ। ਤੇ ਜੋ ਸੁਝਾਅ ਅਸੀਂ ਲਏ ਹੈਗੇ ਉਹ ਅਸੀਂ ਆਪਾਂ ਨੋਟ ਕਰ ਲਏ ਹੈਗੇ ਤੇ ਉਹਦੇ ਵਿੱਚ ਕੁਝ ਸੀਗਾ ਕਿ ਗੱਡੀਆਂ ਦਾ ਕੁਝ ਰੂਟ ਕਰਨਾ ਹੈਗਾ। ਤੇ ਮੈਂ ਦੱਸ ਦਵਾਂ ਕਿ ਅਸੀਂ ਤਕਰੀਬਨ ਪੂਰੇ ਪੰਜਾਬ ਵਿੱਚ ਅਸੀਂ ਆਪਾਂ ਨਗਰ ਕੀਰਤਨ ਕੱਢਾਂਗੇ, ਗੁਰੂ ਮਹਾਰਾਜ ਦੀ ਸ਼ੋਭਾ ਯਾਤਰਾ ਨਿਕਲੇਗੀ, ਨਗਰ ਕੀਰਤਨ ਸਜਾਏ ਜਾਣਗੇ ਤੇ ਡਰੋਨ ਸ਼ੋਅ ਵੀ ਹੋਏਗਾ। ਤੇ ਇਸ ਤੋਂ ਇਲਾਵਾ ਜੇ ਕੋਈ ਮੰਗ ਹੋਏਗੀ ਜਾਂ ਡੇਰੇ ਵੱਲੋਂ ਜੋ ਸੁਨੇਹਾ ਲੱਗੂ, ਅਸੀਂ ਆਪਾਂ ਉਹਨੂੰ ਵੀ ਆਪਣੀ ਕਮੇਟੀ ਜਿਹੜੀ ਸਾਡੀ ਬਣੀ ਹੋਈ ਕਮੇਟੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਰਿਲੇਟਡ, ਉਹ 'ਚ ਅਸੀਂ ਰੱਖ ਕੇ ਅਸੀਂ ਆਪਾਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਅਸੀਂ ਮਨਾਵਾਂਗੇ।
ਜੈਤੋ ਮੋਰਚਾ ਦਿਹਾੜੇ ਦੀ ਯਾਦ ਵਿੱਚ ਗੁਰਦੁਆਰਾ ਟਿੱਬੀ ਸਾਹਿਬ ਜੈਤੋ ਵਿਖੇ ਵਿਸ਼ਾਲ ਨਗਰ ਕੀਰਤਨ ਕਰਾਇਆ ਗਿਆ। ਆਓ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਖੂਬਸੂਰਤ ਝਲਕਾਂ ਤੇ ਸੁਣੀਏ ਇਸ ਮੌਕੇ ਦਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਨ 1924 ਦੇ ਵਿੱਚ ਸ਼ਹੀਦਾਂ ਦੇ ਜੋ ਜੈਤੋ ਦਾ ਮੋਰਚਾ ਲੱਗਿਆ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਨਗਰ ਕੀਰਤਨ ਆਰੰਭ ਦਾ ਕੀਤਾ ਗਿਆ ਹੈ। ਜਿਸ ਤਰ੍ਹਾਂ ਇਸ ਲੜੀ ਚੱਲ ਰਹੀ ਸੀ, 21 ਫਰਵਰੀ ਨੂੰ ਇਸ ਲੜੀ ਦੇ ਭੋਗ ਪਾਏ ਜਾਣਗੇ, ਜਿਸ ਦੇ ਵਿੱਚ SGPC ਵੱਲੋਂ ਢਾਡੀ ਪ੍ਰਚਾਰਕ ਗੁਰੂ ਮਹਾਰਾਜ ਦਾ ਜਸ ਕਰਨਗੇ ਅਤੇ ਸੰਗਤਾਂ ਨੂੰ ਇਤਿਹਾਸ ਸੁਣਾਉਣਗੇ। ਅਤੇ ਇਸ ਵੱਲ ਨਾਲ ਸਾਡੇ ਪ੍ਰਧਾਨ ਜੀ ਵੱਲੋਂ, SGPC ਵੱਲੋਂ ਇਸ ਦੇ ਬਹੁਤ ਸੁਚੱਜੇ ਢੰਗ ਨਾਲ ਜੋ ਵੀ ਸਾਨੂੰ ਸੁਝਾਅ ਦਿੱਤੇ ਜਾਂਦੇ ਹਨ, ਅਸੀਂ ਉਹਨਾਂ ਦੇ ਅਨੁਸਾਰ ਹੀ ਨਗਰ ਕੀਰਤਨ ਅਤੇ ਸਮਾਗਮਾਂ ਦਾ ਪ੍ਰਬੰਧ ਕਰਦੇ ਹਾਂ।
ਅੰਤਰੰਗ ਕਮੇਟੀ ਦੀ ਇਕੱਤਰਤਾ ਉਪਰੰਤ SGPC ਦੇ ਪ੍ਰਧਾਨ ਜਥੇਦਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕਰਾਈ ਗਈ ਪ੍ਰੈਸ ਕਾਨਫਰੰਸ। ਆਓ ਸੁਣਦੇ ਹਾਂ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਉਹਨਾਂ ਨੇ ਕੀ ਕਿਹਾ।
ਦੂਸਰਾ ਜਿਹੜਾ ਅੱਜ ਬਹੁਤ ਧੂੰਆਂਧਾਰ ਮੈਂ ਕਹਿ ਸਕਦਾ, ਹਰ ਇੱਕ ਮੈਂਬਰ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ। ਇੱਕ ਸਾਡਾ ਸੁਭਾਅ ਬਣ ਗਿਆ ਸਾਰਿਆਂ ਦਾ ਵੀ ਜਿਹੜੇ ਧੜੇ ਦੇ ਵਿੱਚ ਹੋਈਏ ਸ਼ਾਇਦ ਉਹੀ ਗੱਲ ਠੀਕ ਕਰਦੇ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਸਾਬਕਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਦੋ ਗੰਭੀਰ ਜਿਹੜੇ ਸੀਗੇ ਉਹ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ। ਇੱਕ ਉਹਨਾਂ ਦੇ ਵਿੱਚੋਂ ਸੀ ਭੱਠਾ ਸਾਹਿਬ ਦੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਨੇ ਫੈਸਲਾ ਕੀਤਾ ਕਿ ਜੋ ਭੱਠਾ ਸਾਹਿਬ ਦੀ ਜਾਇਦਾਦਾਂ ਨਾਲ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਖਤਿਆਰ ਆ, ਜੋ ਅਧਿਕਾਰ ਆ ਤੇ ਜੋ ਕਾਨੂੰਨ ਆ ਤੇ ਜੋ ਐਕਟ ਅਨੁਸਾਰ ਆ, ਉਹ ਬਿਲਕੁਲ ਦਰੁਸਤ ਕੀਤਾ ਗਿਆ। ਉਹਦੇ ਵਿੱਚ ਕੋਈ ਟੈਕਨੀਕਲੀ ਜਾਂ ਹੋਰ ਕੋਈ ਫਾਲਟ ਨਹੀਂ। ਪਰ ਇੱਕ ਕਿਸੇ ਚੀਜ਼ ਨੂੰ ਇੱਕ ਪੈਸੇ ਨੂੰ 100 ਪੈਸਾ 100 ਪੈਸਾ ਦੱਸਣਾ, ਉਹ ਵੀ ਉਹਨਾਂ ਵੱਲੋਂ ਜਿਹੜੇ ਪ੍ਰਬੰਧ ਦੇ ਵਿੱਚ ਲੰਬਾ ਅਰਸਾ ਰਹੇ ਆ। ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਨੇ ਫੈਸਲਾ ਕੀਤਾ ਕਿ ਜਾਂ ਤਾਂ ਸਾਬਕਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਇਹਦੇ ਲਈ ਮਾਫੀ ਮੰਗਣ, ਜਾਂ ਮੈਨੇਜਰ ਜਿਹੜਾ ਭੱਠਾ ਸਾਹਿਬ ਦਾ ਉਹਨੂੰ ਅਧਿਕਾਰਤ ਕੀਤਾ ਜਾਂਦਾ ਕਿ ਉਹ ਮਾਣਹਾਨੀ ਦਾ ਕੇਸ ਕਰੇ, ਤਾਂ ਕਿ ਜਿਹੜੀ ਇਹ ਸੰਸਥਾ ਆ ਇਹਦੇ ਅਕਸ ਨੂੰ ਵਿਗਾੜਨ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਗਲਤ ਬਿਆਨੀਆਂ ਕਰਕੇ, ਉਹਦਾ ਜਾਂ ਤਾਂ ਮਾਫੀ ਮੰਗਣ, ਨਹੀਂ ਤਾਂ ਫਿਰ ਜੋ ਕੁਝ ਕਹਿੰਦੇ ਉਹਦੇ ਕਾਨੂੰਨ ਦੇ ਮੁਤਾਬਕ ਸਾਰੀ ਗੱਲ ਚੱਲਦੀ ਤੇ ਕਾਨੂੰਨ ਮੁਤਾਬਕ ਸਾਰਾ ਕੁਝ ਹੋਇਆ। ਸੋ ਦੂਸਰਾ ਸੀਗਾ ਅੰਬ ਸਾਹਿਬ ਗੁਰਦੁਆਰਾ, ਜਿਹੜੀ ਗਮਾਂਡਾ ਨੇ ਪ੍ਰਾਪਰਟੀ ਆ ਅਕਵਾਇਰ ਕੀਤੀ, ਇਹਦੇ ਬਾਰੇ ਵੀ ਅੱਜ ਫੈਸਲਾ ਕੀਤਾ ਗਿਆ ਕਿ ਗਲਤ ਤੱਥ ਪੇਸ਼ ਕੀਤੇ ਗਏ ਪੈਸੇ ਜਾਂ ਹੋਰ ਬਾਰੇ, ਇਹ ਜੋ ਸਾਡਾ ਨਿਯਮ ਆ, ਨਿਯਮ ਅਨੁਸਾਰ ਉਹ ਸਾਰਾ ਕੁਝ ਜਮ੍ਹਾਂ ਆ। ਜਾਂ ਤਾਂ ਉਹ ਇਹਦੇ ਲਈ ਵੀ ਮਾਫੀ ਮੰਗਣ ਜਾਂ ਫਿਰ ਗਲਤ ਬਿਆਨੀ ਕਰਨ ਲਈ ਇਹਦੇ ਲਈ ਵੀ ਤਿਆਰ ਰਹਿਣ। ਉਹ ਵੀ ਅੰਬ ਸਾਹਿਬ ਦੇ ਮੈਨੇਜਰ ਨੂੰ ਅਧਿਕਾਰ ਦਿੱਤੇ ਗਏ ਆ ਕਿ ਇਹ ਵੀ ਕਾਰਵਾਈ ਕੀਤੀ ਜਾਵੇ, ਤਾਂ ਜੋ ਗਲਤ ਅੰਕੜੇ ਪੇਸ਼ ਕਰਕੇ ਲੋਕਾਂ ਨੂੰ ਤੇ ਸੰਗਤ ਨੂੰ ਇੱਕ ਤਾਂ ਗੁੰਮਰਾਹ ਕੀਤਾ ਜਾ ਰਿਹਾ, ਦੂਜਾ ਸੰਸਥਾ ਦੇ ਅਕਸ ਨੂੰ ਢਾਹ ਲਾਈ ਜਾ ਰਹੀ ਆ। ਇਹ ਦੋਵੇਂ ਮਸਲੇ ਬੜੀ ਗੰਭੀਰਤਾ ਨਾਲ ਭੱਠਾ ਸਾਹਿਬ ਦਾ ਬਿਲਕੁਲ ਜਿਵੇਂ ਨਿਯਮ ਬਣੇ ਆ, ਨਿਯਮਾਂ ਅਨੁਸਾਰ ਉਹ ਸਾਰਾ ਕੁਝ ਹੋਇਆ, ਤੇ ਜੇ ਗਮਾਂਡਾ ਦੀ ਪ੍ਰਾਪਰਟੀ ਸੀ ਤੇ ਉਹ ਵੀ ਨਿਯਮਾਂ ਅਨੁਸਾਰ ਇੰਟੈਕਟ ਆ, ਤੇ ਫਿਰ ਗਲਤ ਬਿਆਨੀ ਕਿਉਂ ਕਰਨੀ ਤੇ ਲੋਕਾਂ ਨੂੰ ਤੇ ਸੰਗਤ ਨੂੰ ਗੁੰਮਰਾਹ ਕਿਉਂ ਕਰਨਾ? ਸੋ ਇਹ ਦੋ ਮਸਲੇ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ, ਸਾਬਕਾ ਸਿੰਘ ਸਾਹਿਬ ਦੇ ਨਾਲ ਸੀ। ਹੁਣ ਕਿਉਂਕਿ ਸਭ ਤੋਂ ਵੱਡਾ ਇੱਕ ਮਸਲਾ ਸੀ ਜਿਹੜੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ, ਬੜੀ ਗੰਭੀਰਤਾ ਦੇ ਨਾਲ 2 ਘੰਟੇ ਲਗਾਤਾਰ ਇਹ ਡਿਸਕਸ ਕੀਤਾ ਗਿਆ। ਸਾਰਾ ਐਗਜ਼ੈਕਟਿਵ ਦੇ ਵਿੱਚ ਬੈਠ ਕੇ ਪਾਣੀ ਰਿੜਕਿਆ, ਸਾਰਾ ਯਤਨ ਕੀਤਾ, ਪਰ ਹਰ ਇੱਕ ਨੇ ਇਹ ਮਹਿਸੂਸ ਕੀਤਾ। ਤੇ ਮਤਾ ਮੈਂ ਤੁਹਾਨੂੰ ਐਜ it is ਪੜ੍ਹ ਦਿੰਨਾ ਕਿ ਐਡੀ ਵੱਡੀ ਪਦਵੀ, ਜਿਸ ਪਦਵੀ ਤੇ ਬਾਬਾ ਬੁੱਢਾ ਜੀ ਰਹੇ, ਉਸ ਪਦਵੀ ਤੇ ਰਹਿ ਕੇ ਆਪਾਂ ਵਿਤਕਰਾ ਨਹੀਂ ਕਰਨਾ ਚਾਹੀਦਾ, ਉਹ ਖਾਸ ਕਰਕੇ ਆਪਣੀ ਸੰਸਥਾ ਦੇ ਨਾਲ। ਇਹ ਅੱਜ ਵੀ ਅੱਜ ਦੀ ਅੰਤਰ ਕਮੇਟੀ ਵਿੱਚ ਪੇਸ਼ ਹੋਣ ਤੇ ਇਕੱਤਰਤਾ ਵਿੱਚ ਹਾਜ਼ਰ ਮੈਂਬਰ ਸਾਹਿਬਾਨ ਦੀ ਸਹਿਮਤੀ ਨਾਲ ਪ੍ਰਵਾਨ ਹੋਇਆ ਕਿ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ, ਜੋ ਇਸ ਸਮੇਂ ਛੁੱਟੀ ਪਰ ਚੱਲ ਰਹੇ ਹਨ, ਵੱਲੋਂ ਸਤਿਕਾਰਤ ਅਹੁਦੇ ਪਰ ਹੁੰਦਿਆਂ ਪ੍ਰੈਸ ਕਾਨਫਰੰਸ ਕਰਕੇ ਬਿਨਾਂ ਠੋਸ ਸਬੂਤਾਂ ਦੇ ਸੰਸਥਾ ਪਰ ਇਲਜ਼ਾਮ ਲਗਾ ਕੇ ਸਿੱਖ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨੂੰ ਬਦਨਾਮ ਕੀਤਾ ਗਿਆ ਹੈ। ਇਸ ਲਈ ਆਪਣੀ ਇਸ ਬਿਆਨਬਾਜ਼ੀ ਨਾਲ ਸੰਸਥਾ ਦੇ ਅਕਸ ਨੂੰ ਢਾਹ ਲਾਉਣ ਕਰਕੇ ਇਹਨਾਂ ਨੂੰ 72 ਘੰਟੇ ਦਾ ਨੋਟਿਸ ਦਿੱਤਾ ਜਾਂਦਾ ਹੈ ਕਿ ਉਕਤ ਲਗਾਏ ਇਲਜ਼ਾਮਾਂ ਸੰਬੰਧੀ ਸਬੂਤ ਪੇਸ਼ ਕਰਨ। ਜੇਕਰ ਇਹਨਾਂ ਵੱਲੋਂ ਨਿਯਤ ਸਮੇਂ ਦੇ ਅੰਦਰ ਅੰਦਰ ਲਿਖਤੀ ਤੌਰ ਤੇ ਸਬੂਤ ਪੇਸ਼ ਨਹੀਂ ਕੀਤੇ ਜਾਂਦੇ ਤੇ ਇਹਨਾਂ ਖਿਲਾਫ ਲੋੜੀਂਦੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਸੋ ਕਿਉਂਕਿ ਜਿਹੜੇ ਅੱਜ ਮਤੇ ਦੋ ਤਿੰਨ ਹੋਰ ਵੀ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਕਈ ਵਾਰੀ ਬੰਦਾ ਸਮੇਂ ਦੇ ਅਨੁਸਾਰ ਸਿੱਖਦਾ ਵੀ ਆ। ਜਿਹੜੀ ਅੰਬ ਸਾਹਿਬ ਦੀ ਵੱਡੇ ਘਪਲੇ ਦੀ ਚੱਲਦੀ ਜਾਂਚ, ਉਹਦੀ ਇੱਕ ਜਾਂਚ ਸਾਡੀ ਕਮੇਟੀ ਕਰ ਰਹੀ ਆ, ਇੱਕ ਜਾਂਚ ਉਹਦੀ ਸਰਕਾਰ ਕਰ ਰਹੀ ਆ, ਜਿਹੜਾ ਪਰਚਾ ਦਰਜ ਹੋਇਆ। ਪਹਿਲਾਂ ਲੋਅਰ ਕੋਰਟ ਦੇ ਵਿੱਚ ਕੇਸ ਦੀ ਉਹ ਐਂਟੀਸਪੇਟਰੀ ਬੇਲ ਪਈ ਸੀ, ਤਦ ਵੀ ਸਾਡੇ ਵਕੀਲ ਪੇਸ਼ ਹੋਏ ਜਾ ਕੇ, ਭਾਵੇਂ ਸਰਕਾਰ ਨੇ ਪੱਖ ਪੇਸ਼ ਕਰਨਾ ਹੁੰਦਾ, ਪਰ ਅਸੀਂ ਆਪਣੇ ਵਕੀਲ ਭੇਜੇ। ਅੱਜ ਹਾਈ ਕੋਰਟ ਦੇ ਵਿੱਚ ਉਹ ਲੱਗੀ ਸੀ, ਉੱਥੇ ਹਾਈ ਕੋਰਟ ਦੇ ਵਿੱਚ ਵੀ ਅਸੀਂ ਆਪਣੇ ਅੱਜ ਵਕੀਲ ਅਨਗੇਜ ਕੀਤੇ ਸੀ, ਉਹ ਪੇਸ਼ ਹੋਏ ਆ। ਉਹ ਜਿਹੜਾ ਆ ਉਹਦੇ ਲਈ ਮੈਂ ਇੱਕ ਸਪਸ਼ਟ ਕਰਨੀ ਚਾਹੁੰਦਾ, ਗੁਰੂ ਦਰ ਤੇ ਬੈਠਾ, ਗੁਰੂ ਰਾਮਦਾਸ ਦੇ ਦਰ ਤੇ ਬੈਠਾ, ਤੁਹਾਡਾ ਬਹਾਲਿਆ ਆ ਬੈਠਾ, ਮੈਂਬਰ ਸਾਹਿਬਾਨਾਂ ਨੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਵੀ ਕਰਦਾ। ਕੋਈ ਵੀ ਅਧਿਕਾਰੀ ਜਾਂ ਕੋਈ ਬਾਹਰਲਾ ਕੋਈ ਵੀ ਮਨੁੱਖ ਜਿਹੜਾ ਇਹਦੇ ਵਿੱਚ ਇਨਵੋਲਵ ਹੋਇਆ, ਗੁਰੂ ਸਾਹਿਬ ਕਿਰਪਾ ਕਰਨ, ਕੋਈ ਬਖਸ਼ਿਆ ਨਹੀਂ ਜਾਊਗਾ। ਵਾਰ-ਵਾਰ ਇਹਦੇ ਉੱਤੇ ਫਿਰ ਇਹ ਗੱਲ ਕਹਿਣੀ, ਹਾਂ ਮੈਂ ਅੱਜ ਆਪਣੇ ਭਰੇ ਮਨ ਨਾਲ ਤੁਹਾਡੇ ਕੋਲ ਇਹ ਵੀ ਸਵੀਕਾਰ ਕਰਦਾ ਕਿ ਮੈਂ ਕੌਮ ਕੋਲੋਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਮੈਂ ਅੱਜ ਪ੍ਰਧਾਨ ਸੀ ਤੇ ਮੇਰੇ ਹੁੰਦੇ ਇਹ ਘਪਲਾ ਹੋਇਆ। ਪਰ ਪ੍ਰਧਾਨ ਹੁਣ 22,000 ਮੁਲਾਜ਼ਮ ਆ, ਕਿੱਥੇ ਕਿੱਥੇ ਕੀ ਕਰਦਾ। ਇੱਕ ਬਹੁਤ ਵੱਡੀ ਗੱਲ ਚਲਾਈ ਰਹੀ ਹੈ, 5, 10, 15 ਘਪਲੇ ਰੋਜ਼ ਹੁੰਦੇ। ਹੁਣ ਘਪਲੇ ਕੀ ਆ? ਕੋਈ ਬੰਦੇ ਨੇ ਕਿਸੇ ਕੜਾਹ ਪ੍ਰਸ਼ਾਦ ਦੀ ਪਰਚੀ ਕੱਟ ਦਿੱਤੀ ਗਲਤ, ਕਿਸੇ ਨੇ ਸਰਾਂ ਦੀ ਪਰਚੀ ਕੱਟ ਦਿੱਤੀ, ਕਿਸੇ ਨੇ ਕੋਈ ਸਬਜ਼ੀ ਦੇ ਵਿੱਚ ਕਰਤਾ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਕਮਜ਼ੋਰ ਆ, ਅਸੀਂ ਹੁਣ CIA staff ਖੋਲੀਏ ਇੱਥੇ? ਇਹ ਮੈਂ ਤਾਂ ਥੋੜ੍ਹੀ ਜਿਹੀ ਕਹਿ ਰਿਹਾ ਗੱਲ ਕਿ ਮੈਂ ਕਿਸੇ ਨਾਲ ਤੇ ਸਾਰੀ ਐਗਜ਼ੈਕਟਿਵ ਨੇ ਇਹ ਵੀ ਅੱਜ ਬੈਠ ਕੇ ਸਾਰੀ ਗੱਲ ਹੋਈ ਆ ਕਿ ਇਹਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਊਗਾ। ਜਿਹੜਾ ਵੀ ਕੋਈ ਅਧਿਕਾਰੀ ਕਿਸੇ ਵੀ ਪੱਖ ਤੇ ਬੈਠਾ ਕਿਤੇ ਵੀ ਆ, ਚਾਹੇ ਛੋਟਾ ਤੇ ਚਾਹੇ ਵੱਡਾ, ਤੇ ਜਾਂ ਕੋਈ ਬਾਹਰੋਂ, ਇਹ ਮੈਨੂੰ ਮਹਿਸੂਸ ਹੁੰਦਾ ਇੱਕ ਬੜੀ ਵੱਡੀ ਧਾਹ ਲਾਉਣ ਦਾ ਯਤਨ ਕੀਤਾ ਗਿਆ।
ਇਹ ਸਨ ਅੱਜ ਦੀਆਂ ਕੁਝ ਮੁੱਖ ਸਰਗਰਮੀਆਂ। ਅਗਲੀ ਵਾਰੀ ਅਸੀਂ ਫੇਰ ਹਾਜ਼ਰ ਹੋਵਾਂਗੇ ਪੰਜਾਬ ਦੀਆਂ ਕੁਝ ਨਵੀਂ ਗਤੀਵਿਧੀਆਂ ਨੂੰ ਲੈ ਕੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।